ਦੀਪ ਬਾਈ ਨੂੰ ਸਵਾਲ ਪੁੱਛੇ ਲਖੇ ਨੇ ਵੀ ਤੂੰ ਗੁਰੂ ਸਾਹਿਬ ਦੀ ਇੱਕ ਕਲਾ ਵਰਤਦੀ ਦੀ ਗੱਲ ਕਰਦਾ ਹੁੰਦਾ ਤੇਰੇ ਤੇ ਕਲਾ ਕਿਵੇਂ ਵਰਤ ਗਈ ਗੁਰੂ ਸਾਹਿਬ ਦੀ ਤੇਰੇ ਤੇ ਕਿਵੇਂ ਵਰਤੂਗੀ ਜਿਹੜੇ ਪ੍ਰੋਫੈਸਰ ਭੁੱਲਰ ਸਾਹਿਬ ਹੁਣੀ ਇੰਨੇ ਇੰਨੇ ਟਾਈਮ ਦੇ ਅੰਦਰ ਬੈਠੇ ਆ ਉਹਨਾਂ ਦੇ ਤਾਂ ਦਿਮਾਗ ਇਹ ਲਗਾ ਉਹ ਤਾਂ ਹਿੱਲੇ ਫਿਰਦੇ ਆ ਉਹਨਾਂ ਤੇ ਤਾਂ ਕਲਾ ਨਹੀਂ ਵਰਤਦੀ ਤੇਰੇ ਤੇ ਕਲਾ ਕਿਵੇਂ ਵਰਤ ਗਈ ਆ ਜਿਹੜੇ ਸਿੰਘ ਇੰਨੇ ਇੰਨੇ 25 25 30 30 ਸਾਲਾਂ ਦੇ ਬੈਠੇ ਆ ਉਹਨਾਂ ਬਾਰੇ ਕਲਾ ਕਿੱਧਰ ਜਾਂਦੀ ਹੈ ਗੁਰੂ ਸਾਹਿਬ ਦੀ ਜਿਹੜੀ ਤੂੰ ਕਲਾ ਦੀ ਗੱਲ ਕਰਦਾ ਤਾਂ ਦੀਪ ਬਾਈ ਨੇ ਉੱਥੇ ਜਵਾਬ ਦਿੱਤਾ ਸੀ ਵੀ ਲਖੇ ਇਹ ਵੀ ਇੱਕ ਕਲਾ ਹੀ ਐ ਵੀ ਕਲਾ ਨੂੰ ਕੱਲੇ ਤੁਸੀਂ ਜਸਮਾਨੀ ਰੂਪ ਚ ਨਾ ਦੇਖੋ ਕਲਾ ਨੂੰ ਤੁਸੀਂ ਇਹ ਵੀ ਦੇਖੋ ਵੀ ਉਹਨਾਂ ਦਾ ਮਨੋਬਲ ਕਿੱਡਾ ਬੰਦਿਆਂ ਦਾ ਅੱਜ ਵੀ ਉਹ ਆਵਦੀਆਂ ਗੱਲਾਂ ਤੋਂ ਆਪਦੇ ਥੜਕੇ ਨਹੀਂਗੇ ਕਿਤੇ ਜਿਹੜਾ ਉਹਨਾਂ ਨੇ ਜਿਹੜੀ ਚੀਜ਼ ਨੂੰ ਲੈ ਕੇ ਉਹ ਜੇਲਾ ਚ ਗਏ ਉਸ ਗੱਲਾਂ ਬਾਤਾਂ ਤੋਂ ਉਹ ਬੰਦੇ ਜੇ ਨਹੀਂ ਥਿੜਕੇ ਅੱਜ ਵੀ ਉਹਨਾਂ ਸਿਧਾਂਤਾਂ ਤੇ ਖੜੇ ਐ ਅੱਜ ਵੀ ਉਹ ਮਾਫੀਆਂ ਮੰਗ ਕੇ ਜੇ ਬਾਹਰ ਨਹੀਂ ਆ ਰਹੇ ਤਾਂ ਇਹ ਵੀ ਇੱਕ ਗੁਰੂ ਸਾਹਿਬ ਦੀ ਕਲਾਈ ਐ ਅੱਜ ਆਪਾਂ ਗੱਲ ਜਿਹੜੀ ਕਰਨੀ ਐ ਉਹ ਮੈਂ ਗੱਲ ਕਰੂੰਗਾ ਲੱਖੇ ਸਿਧਾਨੇ ਬਾਰੇ ਸੋਕਰਾਈ ਸਿੰਘ ਬਰਗਾੜੀ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਪਿਤਾ ਜੀ ਦੇ ਦਿੱਤੇ ਹੋਏ ਬਿਆਨ ਬਾਰੇ ਤੇ ਆਪਾਂ ਗੱਲ ਲੱਖੇ ਸਿਧਾਨੇ ਤੋਂ ਸ਼ੁਰੂ ਕਰਦੇ ਆਂ ਕਿਉਂਕਿ ਜਦੋਂ ਮੈਂ ਪਿਛਲੀ ਵਾਰ ਇੱਕ ਵੀਡੀਓ ਪਾਈ ਸੀ ਵੀ ਤੁਸੀਂ ਜਦੋਂ ਲੱਖਾ ਇਹ ਗੱਲ ਕਹਿੰਦਾ ਹੁੰਦਾ ਵੀ ਤੁਸੀਂ ਇਕੱਠੇ ਹੋ ਜੋ ਇਕੱਠੇ ਹੋ ਜੋ ਤੇ ਮੈਂ ਉਹਦੇ ਵੀ ਗੱਲ ਕਹੀ ਸੀ ਵੀ ਆਪ ਲੱਖਾ ਕਦੇ ਇਕੱਠਾ ਨਹੀਂ ਹੋਇਆ ਠੀਕ ਹੈ ਸੋ ਗੱਲ ਇਹ ਸੀ ਉਦੋਂ ਕਈ ਬੰਦੇ ਫੇਰ ਪੁੱਛਦੇ ਆ ਵੀ ਉਹ ਮਸਤੂਆਣਾ ਸਾਹਿਬ ਹੋਇਆ ਕੀ ਸੀ ਉਸ ਮੀਟਿੰਗ ਤੇ ਅੱਜ ਮੈਂ ਤੁਹਾਨੂੰ ਦੱਸ ਦੇਵਾਂ ਮਸਤੂਆਣਾ ਸਾਹਿਬ ਲੱਖੇ ਨੇ ਸਵਾਲ ਕੀ ਪੁੱਛੇ ਜੀਕੇ ਲਖੇ ਨੇ ਸਵਾਲ ਪੁੱਛੇ ਤੈਨੂੰ ਕੁੱਟਿਆ ਕਿਉਂ ਨਹੀਂ ਤੂੰ ਬਾਹਰ ਕਿਵੇਂ ਆ ਗਿਆ ਠੀਕ ਹੈ ਔਰ ਲਖੇ ਨੇ ਪੁੱਛਿਆ ਵੀ ਤੂੰ ਕਿ ਇੱਕ ਗੁਰੂ ਸਾਹਿਬ ਦੀ ਦੀਪ ਬਾਈ ਨੂੰ ਸਵਾਲ ਪੁੱਛੇ ਲਖੇ ਨੇ ਵੀ ਤੂੰ ਗੁਰੂ ਸਾਹਿਬ ਦੀ ਇੱਕ ਕਲਾ ਵਰਤਦੀ ਦੀ ਗੱਲ ਕਰਦਾ ਹੁੰਦਾ ਤੇਰੇ ਤੇ ਕਲਾ ਕਿਵੇਂ ਵਰਤ ਗਈ ਗੁਰੂ ਸਾਹਿਬ ਦੀ ਤੇਰੇ ਤੇ ਕਿਵੇਂ ਵਰਤੂਗੀ ਜਿਹੜੇ ਪ੍ਰੋਫੈਸਰ ਭੁੱਲਰ ਸਾਹਿਬ ਹੁਣੀ ਇੰਨੇ ਇੰਨੇ ਟਾਈਮ ਦੇ ਅੰਦਰ ਬੈਠੇ ਆ ਉਹਨਾਂ ਦਾ ਤਾਂ ਦਿਮਾਗ ਹੈ ਲਗਾ ਉਹ ਤਾਂ ਹਿੱਲੇ ਫਿਰਦੇ ਆ ਉਹਨਾਂ ਤੇ ਤਾਂ ਕਲਾ ਨਹੀਂ ਵਰਤਦੀ ਤੇਰੇ ਤੇ ਕਲਾ ਕਿਵੇਂ ਵਰਤ ਗਈ ਆ ਜਿਹੜੇ ਸਿੰਘ ਇੰਨੇ 25 22 30 30 ਸਾਲਾਂ ਦੇ ਬੈਠੇ ਆ ਉਹਨਾਂ ਬਾਰੇ ਕਲਾ ਕਿੱਧਰ ਜਾਂਦੀ ਹੈ ਗੁਰੂ ਸਾਹਿਬ ਦੀ ਜਿਹੜੀ ਤੂੰ ਕਲਾ ਦੀ ਗੱਲ ਕਰਦਾ ਤਾਂ ਦੀਪਬਾਈ ਨੇ ਉੱਥੇ ਇਹ ਜਵਾਬ ਦਿੱਤਾ ਸੀ ਵੀ ਲਖੇ ਇਹ ਵੀ ਇੱਕ ਕਲਾ ਹੀ ਹੈ ਵੀ ਕਲਾ ਨੂੰ ਕੱਲੇ ਤੁਸੀਂ ਜਸਮਾਨੀ ਰੂਪ ਚ ਨਾ ਦੇਖੋ ਕਲਾ ਨੂੰ ਤੁਸੀਂ ਇਹ ਵੀ ਦੇਖੋ ਵੀ ਉਹਨਾਂ ਦਾ ਮਨੋਬਲ ਕਿੱਡਾ ਬੰਦਿਆਂ ਦਾ ਅੱਜ ਵੀ ਉਹ ਆਪਦੀਆਂ ਗੱਲਾਂ ਤੋਂ ਆਪਦੇ ਥੜਕੇ ਨਹੀਂ ਗਏ ਕਿਤੇ ਜਿਹੜਾ ਉਹਨਾਂ ਨੇ ਜਿਹੜੀ ਚੀਜ਼ ਨੂੰ ਲੈ ਕੇ ਉਹ ਜੇਲਾ ਚ ਗਏ ਉਸ ਗੱਲਾਂ ਬਾਤਾਂ ਤੋਂ ਉਹ ਬੰਦੇ ਜੇ ਨਹੀਂ ਥੜਕੇ ਅੱਜ ਵੀ ਉਹਨਾਂ ਸਿਧਾਂਤਾਂ ਤੇ ਖੜੇ ਐ ਅੱਜ ਵੀ ਉਹ ਮਾਫੀ ਮੰਗ ਕੇ ਜੇ ਬਾਹਰ ਨਹੀਂ ਆ ਰਹੇ ਤਾਂ ਇਹ ਵੀ ਇੱਕ ਗੁਰੂ ਸਾਹਿਬ ਦੀ ਕਲਾ ਹੀ ਐ ਇਹ ਗੱਲ ਸੀ ਉਦੋਂ ਅਗਲੀ ਗੱਲ ਜਦੋਂ ਲੱਖੇ ਸਿਧਾਣੇ ਨੇ ਇੰਟਰਵਿਊ ਦਿੱਤੀ ਆ ਆਪਦੀ ਇੱਕ ਜਿਹਦੇ ਚ ਉਹਨੇ ਕਿਹਾ ਵੀ ਆ ਜਿਹੜੇ ਯਾਰ ਕਹੀ ਜਾਂਦੇ ਨਾ ਆ ਕੇ ਬੰਬੇ ਬੰਬੇ ਤਵਾ ਕੇ ਕਹਿੰਦੇ ਆ ਉਹ ਇਹਦੇ ਰਤਨ ਦੇ ਚੈਨਲ ਤੇ ਪਈ ਹੋ ਕਿਤੇ ਨਾ ਕਿਤੇ ਹੁਣ ਵੀ ਉਹ ਤਣ ਯਾਰ ਜਿਹੜੇ ਆ ਬੰਦੇ ਆ ਕੇ ਕਹੀ ਜਾਂਦੇ ਬੰਬੇ ਤੋਂ ਵੀ ਅਸੀਂ ਪੰਜਾਬ ਲਈ ਲੜਨ ਆ ਗਏ ਅਸੀਂ ਆ ਛੱਡ ਕੇ ਆ ਗਏ ਅਸੀਂ ਐ ਕਰਕੇ ਆ ਗਏ ਅਸੀਂ ਉਹ ਕਰਕੇ ਆ ਗਏ ਵੀ ਤੁਹਾਡੇ ਕਿਸ ਨੇ ਡਾਂਗ ਦਿੱਤੀ ਸੀ ਨਾ ਛੱਡ ਕੇ ਆਉਂਦੇ ਮੇਰਾ ਤਾਂ ਇਸ਼ਕ ਆ ਪੰਜਾਬ ਨਾਲ ਮੇਰਾ ਤਾਂ ਪਿਆਰ ਆ ਪੰਜਾਬ ਨਾਲ ਫਿਰ ਭਾਈ ਤੇਰਾ ਪੰਜਾਬ ਇਕੱਲਾ ਹੱਥ ਤੇ ਫਿਰ ਤੂੰ ਇਕੱਲਾ ਲੜਾ ਪਰ ਕੁੱਕੜ ਵਾਂਗ ਕਿਉਂ ਦੇਈ ਰੱਖਦੇ ਹੋ ਹੋ ਜੋ ਇਕੱਠੇ ਆ ਜਾਓ ਇਕੱਠੇ ਚੱਕ ਦਿਓ ਇਕੱਠੇ ਰੱਖ ਦਿਓ ਇਕੱਠੇ ਠੀਕ ਹੈ ਚਲੋ ਉਦੋਂ ਅਗਲੀ ਗੱਲ ਮੈਂ ਫੇਰ ਕਹਦੇ ਆ ਮੇਰਾ ਇਹਦਾ ਇਸ ਚੀਜ਼ ਨਾਲ ਵਿਰੋਧ ਨਹੀਂ ਹੈ ਮੈਨੂੰ ਮੈਨੂੰ ਇਸ ਚੀਜ਼ ਦਾ ਜ਼ਰੂਰ ਹੈ ਵੀ ਇਹ ਬੰਦਾ ਘੱਟੋ ਘੱਟ ਸੰਗਤ ਨੂੰ ਇੱਕ ਵਾਰੀ ਮਾਫੀ ਮੰਗੇ ਆਪਦੇ ਬਿਆਨ 'ਚ ਇਹ ਗੱਲ ਕਹਿ ਸਕਦਾ ਸੀ ਉਦੋਂ ਜਦੋਂ ਇਹਨੇ ਬਿਆਨ ਦਿੱਤਾ ਸੀ ਵੀਰ ਸਾਡੇ ਲੋਕ ਉਹ ਹੈ ਮੁੜ ਕੇ ਆਉਂਦਾ ਸਾ ਪਾਸਾ ਵੇਖ ਕੇ ਨਿਕਲ ਜਾਂਦੇ ਆ ਤੇ ਇਕੱਠ ਨਹੀਂ ਕਰਦੇ ਜਾਂ ਫਲਾਨਾ ਟਿੱਗੜਾ ਤੇ ਮੈਂ ਉਹਦੋਂ ਕਿਹਾ ਸੀ ਵੀ ਇਹ ਸਾਰੀਆਂ ਗੱਲਾਂ ਤਾਂ ਇਹਦੇ ਤੇ ਟਿੱਕ ਟਕ ਦਿੰਦੇ ਤੇ ਇਸ ਨੇ ਕੀਤਾ ਸੀ ਐ ਠੀਕ ਹੈ ਜਿੱਥੋਂ ਮੈਨੂੰ ਉਸ ਗੱਲ ਤੇ ਗੁੱਸਾ ਸੀ ਤੇ ਲਖੇ ਸਿਧਾਣੇ ਦੀ ਉਹਦੋਂ ਅਗਲੀ ਗੱਲ ਇਹ ਵੀ ਜਿਹੜੇ ਨੇ ਉਹਦਾ ਮਰਡਰ ਕੀਤਾ ਬੰਦੇ ਦਾ ਉਹ ਇੱਕ ਸਿੱਖ ਵਿਦਵਾਨ ਸੀਗਾ ਜਿਹਦੀਆਂ ਦੋ ਨਿੱਕੀਆਂ-ਨਿੱਕੀਆਂ ਬੱਚੀਆਂ ਸੀ ਤੇ ਜਿਹਦੀ ਵਾਈਫ ਤੇ ਡੈਲਸਸ ਹੋ ਰੇ ਆ ਮੰਜੇ ਤੇ ਪਈ ਆ ਉਹ ਠੀਕ ਹੈ ਲਖੇ ਸਿਧਾਉਣੇ ਨੇ ਕਦੇ ਇਸ ਗੱਲ ਦਾ ਪਛਤਾਵਾ ਨਹੀਂ ਕੀਤਾ ਜਦ ਕਿ ਸਾਡੇ ਫਲਸਫੇ ਦੇ ਵਿੱਚ ਪਿਆ ਹੈ ਇਹ ਚੀਜ਼ਾਂ ਵੀ ਜਦੋਂ ਜਦੋਂ ਬੰਦਾ ਬਹਾਦਰ ਸਾਹਿਬ ਦਾ ਪਹਿਲਾ ਨਾਂ ਲਸ਼ਮਨਦੇਵ ਬਚਪਨ ਦਾ ਨਾਮ ਸੀ ਲక్ష్ਮਨ ਦੇਵ ਤੋਂ ਜਦੋਂ ਇੱਕ ਹਿਰਨੀ ਦੇ ਢੱਡ ਚ ਤੀਰ ਵੱਜਾ ਨਾ ਤੇ ਉਦੋਂ ਬਾਅਦ ਉਹ ਉਸ ਚੀਜ਼ ਦਾ ਉਹਨਾਂ ਨੂੰ ਵਿਰਾਗ ਸੀ ਉਸ ਚੀਜ਼ ਦੀ ਉਹਨਾਂ ਨੂੰ ਇਹ ਸੀਗੀ ਵੀ ਮੇਰੇ ਤੋਂ ਐਡਾ ਵੱਡਾ ਜ਼ੁਲਮ ਹੋ ਕਿਵੇਂ ਗਿਆ ਵੀ ਉਹ ਹਿਰਨੀ ਦੇ ਅੱਗੇ ਦੋ ਉਹ ਹਿਰਨੀ ਪ੍ਰੈਗਨੈਂਸੀ ਉਹਦੇ ਦੋ ਬੱਚੇ ਸੀ ਉਹ ਵੀ ਨਾਲ ਮਰ ਗਏ ਤਾਂ ਉਹ ਲక్ష్ਮਨ ਦੇਵ ਤੋਂ ਮਦੋਦਾਸ ਬਣੇ ਤੇ ਉਹਨਾਂ ਨੇ ਲੰਮਾ ਸਮਾਂ ਉਸ ਚੀਜ਼ ਦਾ ਪਛਤਾਵਾ ਕੀਤਾ ਤੇ ਫੇਰ ਜਾ ਕੇ ਪਾਸ਼ਾਹੀ ਦਸਵੀਂ ਨੇ ਉਹਨਾਂ ਨੂੰ ਬੰਦਾ ਬਹਾਦਰ ਦੇ ਰੂਪ ਚ ਥਾਪੜਾ ਦੇ ਕੇ ਜਦੋਂ ਭੇਜਿਆ ਪਰ ਇੱਥੇ ਗੱਲ ਕੀ ਹੈ ਲੱਖੇ ਦੇ ਵਿੱਚ ਇਹਨੂੰ ਕਿਸੇ ਚੀਜ਼ ਦਾ ਕੋਈ ਪਛਤਾਵਾ ਨਹੀਂ ਮੈਨੂੰ ਇਹਦੇ ਚਿਹਰੇ ਤੋਂ ਇਹਦੀ ਗੱਲਬਾਤ ਤੋਂ ਕਦੇ ਕੋਈ ਪਛਤਾਵਾ ਨਹੀਂ ਝਲਕਦਾ ਦਿਸਦਾ ਵੀ ਮੇਰੇ ਤੋਂ ਉਹਨਾਂ ਜਿਹੜਾ ਜਿਹੜਾ ਸਿੱਖ ਪ੍ਰਚਾਰਕ ਸੀ ਉਹਦਾ ਮਰਡਰ ਹੋ ਗਿਆ ਜਾਂ ਇਸ ਗੱਲ ਦਾ ਪਛਤਾਵਾ ਹੋਇਆ ਹੋਵੇ ਜਾਂ ਇਸ ਗੱਲ ਦਾ ਕਿਤੇ ਪਛਤਾਵਾ ਹੋਇਆ ਹੋਵੇ ਵੀ ਮੈਂ ਉਹਨਾਂ ਟਾਈਮਾਂ ਦੇ ਵਿੱਚ ਬਾਈ ਦੀਪ ਸਿੱਧੂ ਦੀ ਇਨੀ ਕਰਦਾਰ 쿠ਸ਼ੀ ਕੀਤੀ ਜਿਹੜੀ ਵੀ ਮੈਨੂੰ ਉਸ ਗੱਲ ਦਾ ਅੱਜ ਵੀ ਪਛਤਾਵਾ ਜene ਕਦੇ ਨਹੀਂ ਗਿਆ ਇਹਨੇ ਕਦੇ ਨਹੀਂ ਕਿਹਾ ਵੀ ਮੈਂ ਉਦੋਂ ਇੱਕ ਲੰਮਾ ਆਪਦਾ ਆਈਟੀ ਸੈੱਲ ਬਣਾ ਕੇ ਰੱਖਿਆ ਪਿਆ ਸੀ ਜਿਹੜਾ ਕਿ ਜਉਂਦੇ ਜਾਗਦੇ ਬੈਠੇ ਆ ਅੱਜ ਰਾਜਪੁਰੇ ਦੇ ਵਿੱਚ ਪਰਵਾਨਾ ਜੀ ਉਹਦੇ ਕਰੇ ਬੈਠ ਕੇ ਸੁਣਿਆ ਦੀਪ ਬਾਈ ਨੇ ਜਿਹੜੀਆਂ ਗੱਲਾਂ ਵੀ ਯਾਰ ਇਹਨੂੰ ਵੱਧ ਤੋਂ ਵੱਧ ਬਦਨਾਮ ਕਰੋ ਇਹਦੀਆਂ ਪੋਸਟਾਂ ਪਾਗੋ ਇਹ ਜਿਹੀਆਂ ਇਹਦੇ ਇਹਦੇ ਐਨਟੀ ਚਲਾਓ ਸਾਰਾ ਜਿਹੜਾ ਸਿਸਟਮ ਹੈ ਉਹ ਉਹ ਨੈਰੇਟਿਵ ਇਹਦੇ ਦੀਪ ਬਾਈ ਦੇ ਉਲਟ ਖੜਾ ਕਰੋ ਤੇ ਇਹ ਗੱਲਾਂ ਤੋਂ ਪਹਿਲਾਂ ਵੀ ਕੁਝ ਪਿਆ ਉਹ ਹਜੇ ਮੈਂ ਬੋਲਦਾ ਨਹੀਂਗਾ ਠੀਕ ਹੈ ਦੀਪ ਬਾਈ ਦੀ ਤੇ ਮੇਰੀ ਕੀ ਗੱਲਬਾਤ ਹੋਈ ਸੀ ਲੱਖੇ ਨੂੰ ਲੈ ਕੇ ਠੀਕ ਹੈ ਇਹ ਤਾਂ ਹੋ ਗਿਆ ਲੱਖੇ ਦਾ ਕਾਰਨ ਵੀ ਮੈਂ ਇਹਦੇ ਤੇ ਕਿਉਂ ਇਹ ਜੀ ਉਹ ਵੀਡੀਓ ਪਾਈ ਮੈਂ ਅੱਜ ਵੀ ਕਹਿਣਾ ਵੀ ਜੇ ਅੱਗੇ ਤੁਰਨਾ ਪੰਜਾਬ ਲਈ ਤੁਰਨਾ ਮੈਂ ਕਦੇ ਇਹਦੇ ਆਂਟੀ ਨਹੀਂ ਬੋਲੂਗਾ ਕੀ ਦਾ ਹੋਰ ਤਾਂ ਮੈਂ ਦਾ ਕੁਝ ਕਰ ਹੀ ਨਹੀਂ ਸਕਦਾ ਸਿਰਫ ਇੱਕ ਮੈਂ ਬੋਲ ਸਕਦਾ ਉਹ ਮੈਂ ਬੋਲਦਾ ਵੀ ਤੂੰ ਇੱਥੇ ਜੋ ਕੀਤਾ ਉਹ ਕੀਤਾ ਹੈ ਅੱਜ ਵੀ ਤੇਰੇ ਤੇ ਪੰਜਾਬ ਆ ਜਿਹੜਾ ਉਹ ਤੇਰੀ ਤੇਰੇ ਤੇ ਵਿਸ਼ਵਾਸ ਨਹੀਂ ਕਰਦਾ ਦੂਜੀ ਗੱਲ ਜੇ ਲੱਖੇ ਨੂੰ ਇਹ ਲੱਗਦਾ ਹੈ ਤੇ ਜਾਂ ਲੱਖੇ ਦੇ ਜਿਹੜੇ ਬੰਦੇ ਨਾਲ ਦੇ ਆ ਜਿਹੜੇ ਉਹਦੇ ਸਪੋਰਟਰ ਆ ਜਿਹੜੇ ਥੱਲੇ ਹੁਣ ਜਿੰਦਾਬਾਦ ਮਰਦਾਬਾਦ ਕਰਨਗੇ ਜੇ ਉਹਨਾਂ ਨੂੰ ਕਿਤੇ ਲੱਗਦਾ ਹੈ ਵੀ ਇਹ ਪੰਜਾਬ ਦੀ ਲੜਾਈ ਲੜਦਾ ਹੈ ਤਾਂ ਪੰਜਾਬ ਦੀ ਲੜਾਈ ਇਹ ਨਹੀਂ ਵੀ ਅੱਜ ਜਾ ਕੇ ਕਿਸੇ ਉੱਥੇ ਖੜਜੋ ਬੁੱਢੇ ਦਰਿਆ ਤੇ ਖੜਜੋ ਕੱਲ ਨੂੰ ਜਾ ਕੇ ਕਿਤੇ ਹੋਰ ਮਸਲੇ ਤੇ ਖੜਜੋ ਪਰਸੋਂ ਜਾ ਕੇ ਕੋਈ ਚਿੱਟਾ ਪੀ ਕੇ ਮਰ ਗਿਆ ਉਹਦੇ ਨਾਲ ਖੜਜੋ ਕੱਲੇ ਇਹ ਮਸਲੇ ਨਹੀਂ ਮਸਲੇ ਜਾਂ ਤਾਂ ਲੱਖੇ ਨੂੰ ਪਤਾ ਹੋਊਗਾ ਤੇ ਇਹ ਬੋਲਦਾ ਨਹੀਂ ਵੀ ਮਸਲੇ ਦੀ ਜੜ ਕਿੱਥੋਂ ਤੱਕ ਐ ਮਸਲੇ ਦੀ ਜੜ ਦੀ ਗੱਲ ਕਰੇ ਅਸਲ ਜੇ ਅਸਲ ਗੱਲ ਕਰਨੀ ਹੈ ਇਹ ਤਾਂ ਜਿਵੇਂ ਉੱਤੋਂ ਉੱਤੋਂ ਡਾਣੀਆਂ ਛੰਗਣ ਵਾਲੀ ਗੱਲ ਹੈ ਜਿਹੜੇ ਜਥੇ ਬੰਦਗਾਂ ਯਾ ਕੌਮ ਉਹਦਾ ਇੱਕ એનર્ਜੀ ਵੇਸਟ ਕਰਨ ਵਾਲੀ ਗੱਲ ਆ ਉਹਨਾਂ ਦਾ ਜ਼ੋਰ ਲਵਾਈ ਜਾਣ ਵਾਲਾ ਕੰਮ ਹੈ ਕਿਉਂਕਿ ਪਿਛਲੀ ਵਾਰੀ ਆਪਾਂ ਦੇਖ ਲਿਆ ਵੀ 01 ਫੈਕਟਰੀ ਬੰਦ ਕਰਾਈ ਸੀਗੀ ਤੇ ਲੁਧਿਆਣੇ ਚ ਅਗਲਾਂ ਨੇ ਦੂਜੀ ਫੈਕਟਰੀ ਇੱਕ ਹੁਣ ਹੋਰ ਲਾਤੀ ਐ ਠੀਕ ਐ ਉਹਦੇ ਵਿੱਚ ਬਾਇਓਗੈਸ ਪਲੈਂਟ ਜਿਹੜਾ ਉਹਨਾਂ ਨੇ ਲਾਇਆ ਉਹ ਵੀ ਕੋਈ ਵਧੀਆ ਚੀਜ਼ ਨਹੀਂ ਲੱਗੀ ਵੀ ਉਹ ਵੀ ਉਨਾ ਹੀ ਮਾੜਾ ਤੁਸੀਂ ਇੱਕ ਚੀਜ਼ ਨੂੰ ਬੰਦ ਕਰੋਗੇ ਕਰਾਉਂਗੇ ਇਕੱਠੇ ਹੋ ਕੇ ਤੇ ਦੂਜੀ ਚੀਜ਼ ਅਗਲਾਂ ਦੀ ਤਿਆਰ ਪਈ ਆ ਤੇ ਇਹਦਾ ਮਤਲਬ ਇਹ ਕਿਸੇ ਜੜ ਦੀ ਗੱਲ ਨਹੀਂ ਜੇ ਜੜ ਦੀ ਗੱਲ ਕਰਨੀ ਹੈ ਅਸਲ ਗੱਲ ਕਰਨੀ ਹੈ ਲੱਖੇ ਨੇ ਤਾਂ ਕਰੇ ਇਹ ਨੈਸ਼ਨਲਿਜ਼ਮ ਦੀ ਗੱਲ ਕਰੇ ਇਹ ਲਿਬਰਲਿਜ਼ਮ ਦੀ ਗੱਲ ਕਰੇ ਇਹ ਸੈਕੂਲਰਿਜ਼ਮ ਦੀ ਗੱਲ ਕਰੇ ਇਹ ਕੈਪਟਲਿਜ਼ਮ ਦੀ ਗੱਲ ਇਹ ਸਾਰੀਆਂ ਗੱਲਾਂ ਲੱਖਾ ਕਰਕੇ ਦੇਖੇ ਫਿਰ ਆਪਾਂ ਦੇਖਦੇ ਆਂ ਵੀ ਲੱਖਾ ਕਿੰਨਾ ਕੁ ਲੰਮਾ ਸਮਾਂ ਚੱਲ ਸਕਦਾ ਤੇ ਇੱਕ ਗੱਲ ਲੱਖੇ ਨੇ ਹੋਰ ਕਹੀ ਸੀ ਕਹਦਾ ਰਤਨ ਲੱਖੇ ਦੀਆਂ ਜੜਾਂ ਜਿਹੜੀਆਂ ਇਹ ਨਹੀਂ ਵੀ ਲੱਖਾ ਜਿਹੜਾ ਹੈਗਾ ਉਹ ਕਿਸੇ ਕੰਧ ਤੇ ਉੱਗਿਆ ਹੋਇਆ ਪਿੱਪਲ ਵੀ ਉਹਨੂੰ ਹਰੇਕ ਕੋਈ ਪਟ ਦਊਗਾ ਲੱਖੇ ਦੀਆਂ ਜੜਾਂ ਬਹੁਤ ਡੂੰਘੀਆਂ ਲੱਗੀਆਂ ਪਰ ਡੂੰਘੀਆਂ ਜੜਾਂ ਕਿੱਥੇ ਲੱਗਦੀਆਂ ਹੁੰਦੀਆਂ ਬਵਾਕ ਬੋਲਣ ਵਾਲੇ ਬੰਦੇ ਪਿੱਛੇ ਜਾਂ ਤਾਂ ਹੋ ਕਿਸੇ ਨਾ ਕਿਸੇ ਰਾਜਨੀਤਿਕ ਗਰੁੱਪ ਨਾਲ ਜੁੜਦੰਗਾ ਚਾਹੋ ਭਾਜਪਾ ਹੋਵੇ ਚਾਹੋ ਕਾਂਗਰਸ ਹੋਵੇ ਚਾਹੇ ਉਹ ਕਿਸੇ ਹੋਰ ਤਰ੍ਹਾਂ ਦੀ ਪਾਰਟੀ ਹੈ ਠੀਕ ਹੈ ਤੇ ਜਾਂ ਉਹ ਜਿਹੜੀਆਂ ਜੜਾਂ ਡੂੰਘੀਆਂ ਫਿਰ ਲੱਖਾ ਆਪ ਹੀ ਦੱਸ ਸਕਦਾ ਵੀ ਉਹ ਇੰਨੀਆਂ ਡੂੰਘੀਆਂ ਕਿੱਥੇ ਲੱਗੀਆਂ ਹੋਣਗੀਆਂ ਕਿਉਂਕਿ ਜਿਹੜੇ ਬੰਦੇ ਇੱਥੇ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਜਿਨ੍ਹਾਂ ਨੇ ਅਸਲ ਗੱਲ ਕੀਤੀ ਹਕੂਕ ਦੀ ਗੱਲ ਕੀਤੀ ਜਿਨ੍ਹਾਂ ਨੇ ਅਸਲ ਗੱਲ ਕੀਤੀ ਉਹ ਤਾਂ ਜਾਂ ਇੱਥੇ ਪੰਜਾਬ 'ਚ ਹੀ ਹੈਣੀ ਦੁਨੀਆ 'ਚ ਹੀ ਹੈਣੀ ਜਿਹੜੇ ਕੈਨੇਡਾ ਬੈਠੇ ਸੀ ਉਹ ਵੀ ਨਹੀਂ ਅਗਲੇ ਨੇ ਛੱਡੇ ਆ ਜਿਹੜੇ ਇੰਗਲੈਂਡ ਅਮਰੀਕਾ ਬੈਠੇ ਸੀ ਉਹ ਵੀ ਨਹੀਂ ਛੱਡੇ ਆ ਜਿਹੜੇ ਪਾਕਿਸਤਾਨ ਬੈਠੇ ਸੀ ਉਹ ਵੀ ਨਹੀਂ ਛੱਡੇ ਤੇ ਫਿਰ ਲੱਖੇ ਕੋਲੇ ਇਹ ਜੀ ਕਿਹੜੀ ਜਾਦੂ ਦੀ ਛੜੀ ਐ ਵੀ ਇਹਨੂੰ ਸਿਕਿਉਰਿਟੀ ਵੀ ਦੇਤੀ ਗਨਮਨ ਮੈਨ ਵੀ ਦੇਤੇ ਨਾਲ ਤੇ ਇਹਨੇ ਦਿਨ ਰਾਤ ਜਿਹੜਾ ਪੰਜਾਬ ਦਾ ਸੀਐਮ ਹੈ ਉਹਨੂੰ ਬੁੱਜੜ ਕਹਿ ਕੇ ਵੀ ਸੰਬੋਧਨ ਕਰਨਾ ਉਹਨੂੰ ਗਾਲਾਂ ਵੀ ਕੱਢਣੀਆਂ ਪਰ ਇਹਦੇ ਤੇ ਕਿਸੇ ਦਾ ਕੋਈ ਐਕਸ਼ਨ ਨਹੀਂ ਇਹਦਾ ਫਿਰ ਲੱਖੇ ਹੀ ਦੱਸ ਸਕਦਾ ਨਾ ਵੀ ਜੜਾਂ ਲੱਗੀਆਂ ਕਿੱਥੇ ਆ ਅਗਲੀ ਗੱਲ ਆਪਾਂ ਕਰਨੀ ਐ ਉਹ ਕਰਨੀ ਆਪਾਂ ਜਿਹੜਾ ਕੱਲ ਇੱਕ ਪੱਤਰਕਾਰ ਦੁਆਰਾ ਪੁੱਛਿਆ ਗਿਆ ਸਵਾਲ ਭਾਈ ਅਮਰਤਪਾਲ ਸਿੰਘ ਜੀ ਦੇ ਪਿਤਾ ਜੀ ਨੂੰ ਉਹਨਾਂ ਨੂੰ ਉਹ ਸਵਾਲ ਪੁੱਛਿਆ ਗਿਆ ਵੀ ਗਿੱਦੜਵਾ ਸੀਟ ਤੋਂ ਸੁਖਰਾਜ ਸਿੰਘ ਬਰਗਾੜੀ ਜਿਹੜਾ ਉਹ ਇਲੈਕਸ਼ਨ ਲੜੂਗਾ ਤੇ ਅੱਗੋਂ ਜਿਹੜੇ ਭਾਈ ਅਮਰਤਪਾਲ ਸਿੰਘ ਦੇ ਪਿਤਾ ਜੀ ਦਾ ਬਿਆਨ ਹੈ ਉਸ ਚੀਜ਼ ਨੂੰ ਲੈ ਕੇ ਉਹ ਬਿਆਨ ਉਹਨਾਂ ਨੇ ਇਹ ਦਿੱਤਾ ਹੈ ਵੀ ਨਜ ਸਾਡੇ ਜਿਹੜਾ ਉਹ ਹਰ ਇੱਕ ਬੰਦੇ ਦੇ ਅੰਦਰ ਵੱੜ ਚੁੱਕਿਆ ਤੇ ਇਹ ਸਾਰਾ ਕੁਝ ਜਿਹੜਾ ਹੈਗਾ ਇਹ ਨਜ ਪ੍ਰਸਤ ਹੋ ਰਿਹਾ ਹੈ ਵੀ ਪੰਜਾਬ ਨੂੰ ਇਸ ਚੀਜ਼ ਦੀ ਕੋਈ ਦੇਣ ਨਹੀਂ ਸੋ ਮੈਂ ਭਾਈ ਅਮਰਪਾਲ ਜੀ ਦੇ ਪਿਤਾ ਜੀ ਆ ਜਿਹੜੇ ਮਾਨਯੋਗ ਹੈ ਮੈਂ ਉਹਨਾਂ ਨੂੰ ਇੱਕ ਗੱਲ ਪੁੱਛਣੀ ਚਾਹਣਾ ਹੈ ਵੀ ਜਦੋਂ ਬੀਬੀ ਖਾਲੜਾ ਥੋੜੇ ਏਰੀਆ ਦੇ ਵਿੱਚੋਂ ਇਲੈਕਸ਼ਨ ਲੜਦੇ ਸੀ ਤੁਸੀਂ ਉਦੋਂ ਕਾਂਗਰਸ 'ਚ ਕੀ ਕਰਦੇ ਸੀ ਜੇ ਤੁਸੀਂ ਪਹਿਲੇ ਦਿਨ ਤੋਂ ਹੀ ਪੰਥ ਕੋਲ ਆਰ ਤੁਹਾਡੀ ਬਹੁਤ ਵੱਡੀ ਦੇਣ ਹੈ ਪੰਥ ਨੂੰ ਮੇਰੇ ਖਿਆਲ ਚ ਹਾਰਡਲੀ 7-8 ਮਹੀਨਿਆਂ ਦੀ ਪੰਥ ਨੂੰ ਦੇਣ ਤੇ ਉਸ ਬੰਦੇ ਦੀ ਦੇਣ ਸੁਖਰਾਜ ਸਿੰਘ ਬਰਗਾੜੀ ਦੇ ਪਰਿਵਾਰ ਦੀ ਦੇਣ ਉਹਦੇ ਪਿਤਾ ਜੀ ਸ਼ਹੀਦ ਹੋਏ ਐ ਤੇ ਉਸ ਬੰਦੇ ਨੇ ਅਕਾਲੀ ਦਲ ਬਾਦਲ ਦੇ ਟਾਈਮ ਦੇ ਵਿੱਚ ਵੀ ਉੱਥੇ ਵੀ ਲੜੀ ਗਿਆ ਉਹ ਮੂਰਤਾ ਲਾ ਕੇ ਉਸ ਤੋਂ ਬਾਅਦ ਬਾਦਲਾਂ ਦੀ ਸਰਕਾਰ ਬਦਰੀ ਤੱਕ ਕਾਂਗਰਸ ਦੀ ਸਰਕਾਰ ਉਦੋਂ ਵੀ ਲੜਿਆ ਮੋਰਚਾ ਲਾਈ ਰੱਖਿਆ ਕਾਂਗਰਸ ਦੀ ਸਰਕਾਰ ਤੋਂ ਬਾਅਦ ਆਮ ਆਦਮੀ ਸਰਕਾਰ ਆਉਂਦੀ ਹੈ ਜਿਹੜੀ ਕਹਿੰਦੀ ਸੀ ਅਸੀਂ 24 ਘੰਟਿਆਂ ਵਿੱਚ ਤੁਹਾਨੂੰ ਇਨਸਾਫ ਦੇਵਾਂਗੇ ਉਦੋਂ ਵੀ ਮੋਰਚਾ ਲੱਗਿਆ ਰਿਹਾ ਤੇ ਤੁਹਾਡੇ ਸਪੁੱਤਰ ਭਾਈ ਅਮਰਤਪਾਲ ਸਿੰਘ ਜੀ ਉੱਥੇ ਹਾਜ਼ਰੀ ਵੀ ਭਰ ਕੇ ਆਉਂਦੇ ਰਹੇ ਆ ਤੇ ਤੁਸੀਂ ਫਿਰ ਵੀ ਇਹ ਗੱਲ ਭੁੱਲ ਜਾਂਦੇ ਹੋ ਤਦ ਨੂੰ ਕਿਉਂ ਯਾਦ ਦਿਵਾਉਣਾ ਪੈਂਦਾ ਹੈ ਵੀ ਜਿਹੜੀ ਤੁਸੀਂ ਦੇਣ ਦੀ ਗੱਲ ਕਰਦੇ ਹੋ ਨਾ ਵੀ ਦੇਣ ਉਹਦੀ ਕੀ ਹੈ ਉਹਦੀ ਦੇਣ ਹੈਗੀ ਹੈ ਜਿਹੜੀ ਕਦੇ ਵੀ ਕੌਮ ਨਹੀਂ ਭਲਾ ਸਕਦੀਗੀ ਤੁਸੀਂ ਇਹ ਬਿਆਨ ਦੇਣ ਦੀ بجائے ਵੀ ਉਹ ਜੇ ਸਗਰਾਜ ਸਿੰਘ ਬਰਗਾੜੀ ਉਥੋਂ ਇਲੈਕਸ਼ਨ ਲੜੂਗਾ ਗਿੱਦੜਵਾ ਤੋਂ ਤਾਂ ਉਹਨੂੰ ਲੜਨਾ ਚਾਹੀਦਾ ਤੇ ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆਂ ਤੁਸੀਂ ਇਹ ਬਿਆਨ ਦੇਈ ਜਾਂਦੇ ਹੋ ਵੀ ਇਹ ਨਜਜ ਪ੍ਰਸਤ ਹੋ ਰਿਹਾ ਜੋ ਕੁਝ ਹੋ ਰਿਹਾ ਸੋ ਮੈਨੂੰ ਲੱਗਦਾ ਬਹੁਤ ਛੇਤੀ ਬੰਦੇ ਆ ਜਿਹੜਾ ਉਹ ਭੁੱਲ ਜਾਂਦੇ ਆ ਸਾਰਾ ਕੁਛ ਇਹ ਵੀ ਕਿਹੜੇ ਬੰਦੇ ਦੀ ਪੰਜਾਬ ਨੂੰ ਕੀ ਦੇਣਾ ਜਾਂ ਨਜਜ ਪ੍ਰਸਤ ਕੌਣ ਹੈ ਅੱਜ ਕੱਲ ਤੱਕ ਜਿਹੜਾ ਸੀਗਾ ਪੰਥ ਉਹ ਸਾਰਾ ਪੰਥ ਉਹ ਉਹ ਬਾਦਲਾਂ ਦੇ ਪਰਿਵਾਰ 'ਚ ਵੱਸਦਾ ਸੀਗਾ। ਉਹਨਾਂ ਦੇ ਘਰ 'ਚ ਵਾੜੀ ਰੱਖਿਆ ਪੰਥ। ਜਦੋਂ ਵੀ ਕੋਈ ਪੱਤਰਕਾਰ ਸਵਾਲ ਪੁੱਛਣ ਜਾਂਦੇ ਸੀ ਪੰਥ ਦਾ ਤੇ ਫਿਰ ਬਾਦਲਾਂ ਤੋਂ ਸ਼ੁਰੂ ਹੁੰਦਾ ਸੀ ਪੰਥ। ਅੱਜ ਬਾਦਲਾਂ ਦੇ ਘਰ 'ਚੋਂ ਮਾੜਾ-ਮੋਟਾ ਜਿਹਾ ਬਾਹਰ ਨੂੰ ਨਿਕਲਦਾ ਹੈ। ਤਾਂ ਭਾਈ ਅਮਰਤਪਾਲ ਜੀ ਦੇ ਪਰਿਵਾਰ 'ਚ ਵੜ ਗਿਆ ਪੰਥ ਸਾਰਾ। ਕੀ ਇੱਕ ਬੰਦਾ ਜਾਂ ਇੱਕ ਪਰਿਵਾਰ ਪੂਰਾ ਪੰਥ ਹੁੰਦਾ? ਸੋ ਸੰਗਤ ਜੀ ਮੈਂ ਜੋ ਕਹਿਣਾ ਸੀ ਉਹ ਕਹਤਾ। ਅੱਗੇ ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਇਹ ਬਿਆਨ ਜਾਂ ਇਹ ਗੱਲਾਂ ਬਾਤਾਂ ਕਿੱਧਰੋਂ ਜਾਂਦੀਆਂ ਸੋ ਮੇਰੀ ਇੱਕ ਵਾਰੀ ਮੈਂ ਲੱਖੇ ਸਿਧਾਨੇ ਨੂੰ ਫੇਰ ਕਹਦੇ ਆ ਇਹ ਗੱਲ ਵੀ ਇਹ ਜਿਹੜੀ ਲੜੀ ਜਾਂਦੇ ਤੁਸੀਂ ਤੁਹਾਨੂੰ ਲੱਗਦਾ ਵੀ ਅਸੀਂ ਲੜਾਈ ਲੜੀ ਜਾਂਦੇ ਇਹ ਲੜਾਈ ਨਹੀਂ ਹੈ ਜਦੋਂ ਲੜਾਈ ਲੜਨ ਲੱਗੇ ਜਦੋਂ ਕੋਈ ਅਸਲ ਗੱਲ ਕਰਨ ਲੱਗੇ ਉਦੋਂ ਫਿਰ ਇੰਨਾ ਲੰਮਾ ਚਰਚ ਚੱਲਦਾ ਨਹੀਂ ਤੇ ਤੁਹਾਨੂੰ ਸਿਕਿਉਰਟੀਆਂ ਨਹੀਂ ਦੇ ਕੇ ਰੱਖੂਗੀ ਉਦੋਂ ਸਰਕਾਰ ਕਿਉਂਕਿ ਸਿਕਿਉਰਟੀ ਤਾਂ ਉਹਦੇ ਤੋਂ ਖੋਲੀ ਸੀਗੀ ਸਿੱਧੂ ਮੂਸੇਵਾਲ ਸਾਹਿਬ ਤੋਂ ਜਿਹੜਾ 3 ਕਰੋੜ ਰੁਪਈਆ ਸਾਲ ਦਾ ਸਰਕਾਰ ਨੂੰ ਟੈਕਸ ਦਿੰਦਾ ਸੀ ਤੇ ਮੇਰੇ ਖਿਆਲ ਚ ਤੁਸੀਂ ਤਾਂ ਕੋਈ ਟੈਕਸ ਵੀ ਨਹੀਂ ਦਿੰਦੇ ਹੁਣੇ ਪਰ ਤੁਹਾਨੂੰ ਸਿਕਿਉਰਟੀਆਂ ਕਾਹਦੀਆਂ ਦਿੱਤੀਆਂਵਾਂਗੇ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਸਿਗਰ ਜੀ ਜਿਉਂਦੇ ਵਸਦੇ ਰਹੋ